ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਇੱਕ ਬੜੀ ਪਿਆਰੀ ਘੋੜੀ ਲੈ ਕੇ ਆਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਘੋੜੀ ਦਾ। ਆਪਦੇ ਕੀਮਤੀ ਵਿਚਾਰ ਜ਼ਰੂਰ ਦਿਆ ਕਰੋ, ਚਾਰ ਅੱਖਰ ਪਾ ਦਿਆ ਕਰੋ ਕਮੈਂਟ ਰਾਹੀਂ, ਹੌਸਲਾ ਮਿਲ ਜਾਂਦਾ, ਹੋਰ ਤਾਂ ਕੀ ਮਿਲਣਾ ਹੁੰਦਾ ਹੈ। ਸੋ ਮਾਣੋ ਆਨੰਦ ਫਿਰ ਪਿਆਰੀ ਜਿਹੀ ਘੋੜੀ ਦਾ। ਨਾਭੀ ਦੁਪੱਟਾ ਤੇ ਗੁਲਨਾਰੀ ਚੀਰਾ ਮੈਂ ਵਿੱਚ ਵਿੱਚ, ਸੱਚ ਨੀ ਸਹੇਲੀਓ ਮੈਂ ਵਿੱਚ ਵਿੱਚ ਗੋਟਾ ਲਵਾ ਦਿੰਨੀ ਆਂ। ਚੀਰਾ ਪਹਿਨ ਵੀਰਾ ਸਾਡੀ ਗਲੀ ਆਵੇ, ਮੈਂ ਚੀਰੇ ਨੂੰ ਸੱਚ ਨੀ ਸਹੇਲੀਓ ਮੈਂ ਚੀਰੇ ਨੂੰ ਅਤਰ ਲਵਾ ਦਿੰਨੀ ਆਂ। ਨਾਭੀ ਦੁਪੱਟਾ ਤੇ ਗੁਲਨਾਰੀ ਚੀਰਾ ਮੈਂ ਵਿੱਚ ਵਿੱਚ, ਸੱਚ ਨੀ ਸਹੇਲੀਓ ਮੈਂ ਵਿੱਚ ਵਿੱਚ ਗੋਟਾ ਲਵਾ ਦਿੰਨੀ ਆਂ। ਗਾਨਾ ਬਣਾ ਵੀਰਾ ਸਾਡੀ ਗਲੀ ਆਵੇ, ਮੈਂ ਫੁੰਮਣਾਂ ਨੂੰ, ਮੈਂ ਫੁੰਮਣਾਂ ਨੂੰ ਘੁੰਗਰੂ ਲਵਾ ਦਿੰਨੀ ਆਂ। ਸੱਚ ਨੀ ਸਹੇਲੀਓ ਮੈਂ ਫੁੰਮਣਾਂ ਨੂੰ ਘੁੰਗਰੂ ਲਵਾ ਦਿੰਨੀ ਆਂ। ਸਿਹਰਾ ਬਣਾ ਵੀਰਾ ਸਾਡੀ ਗਲੀ ਆਵੇ, ਮੈਂ ਸਿਹਰੇ ਨੂੰ ਸੱਚ ਨੀ ਸਹੇਲੀਓ ਮੈਂ ਸਿਹਰੇ ਨੂੰ ਲੜੀਆਂ ਲਵਾ ਦਿੰਨੀ ਆਂ। ਨਾਭੀ ਦੁਪੱਟਾ ਤੇ ਗੁਲਨਾਰੀ ਚੀਰਾ ਮੈਂ ਵਿੱਚ ਵਿੱਚ, ਸੱਚ ਨੀ ਸਹੇਲੀਓ ਮੈਂ ਵਿੱਚ ਵਿੱਚ ਗੋਟਾ ਲਵਾ ਦਿੰਨੀ ਆਂ।
ਘੋੜੀ ਤੇ ਚੜ੍ਹ ਵੀਰਾ ਸਾਡੀ ਗਲੀ ਆਵੇ, ਮੈਂ ਘੋੜੀ ਤੇ ਸੱਚ ਨੀ ਸਹੇਲੀਓ, ਮੈਂ ਘੋੜੀ ਦੇ ਘੁੰਗਰੂ ਪਵਾ ਦਿੰਨੀ ਆਂ। ਬੰਨੋਂ ਤਾਂ ਲੈ ਵੀਰਾ ਸਾਡੀ ਗਲੀ ਆਵੇ, ਮੈਂ ਬੰਨੋਂ ਦੇ ਸੱਚ ਨੀ ਸਹੇਲੀਓ, ਮੈਂ ਬੰਨੋਂ ਦੇ ਸ਼ਗਨ ਮਨਾ ਲੈਨੀ ਆਂ। ਨਾਭੀ ਦੁਪੱਟਾ ਤੇ ਗੁਲਾਨਾਰੀ ਚੀਰਾ, ਮੈਂ ਵਿੱਚ ਵਿੱਚ ਸੱਚ ਨੀ ਸਹੇਲੀਓ, ਮੈਂ ਵਿੱਚ ਵਿੱਚ ਗੋਟਾ ਲਵਾ ਦਿੰਨੀ ਆਂ। ਧੰਨਵਾਦ ਜੀ।